Welcome back to my YouTube channel. ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Bikram Vlogs ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਅੱਜ ਜਿਹੜਾ ਮਾਹੌਲ ਚਾਲ ਆ, ਸੋ ਬਾਰਿਸ਼ ਦਾ ਆ, ਬਾਰਿਸ਼ ਬਹੁਤ ਜ਼ਿਆਦਾ ਹੋਣ ਦੀ ਆ, ਮੌਸਮ ਪੂਰਾ ਇੱਕ ਨੰਬਰ ਆ।
ਬਹੁਤ ਹੀ ਜ਼ਿਆਦਾ ਬਾਰਿਸ਼ ਆ।
ਭਿੱਜ ਗਏ ਆ ਅਸੀਂ ਵੀ ਤੇ ਮਨਵੀਰ ਵੀ ਭਿੱਜ ਗਿਆ।
ਮਨਵੀਰ ਭਿੱਜਿਆ ਨਹੀਂ, ਆਪ ਭਿੱਜਦਾ ਜਾਣ ਜਾਣ ਕੇ। ਉਹ ਮੇਰਾ ਉਹ ਆਦੇ ਆਦੇ ਇੱਥੋਂ ਬੁਖਾਰ ਹੋ ਗਿਆ, ਬੁਖਾਰ ਬੁਖਾਰ ਹੋ ਗਿਆ ਮੈਨੂੰ।
ਉਹ ਬੀਬੀ ਚੈੱਕ ਕਰਦਾ, ਉਹ ਵੀ ਮੈਨੂੰ ਕਰੇ ਬੁਖਾਰ ਚੈੱਕ ਕਰੋ, ਬੁਖਾਰ ਚੈੱਕ ਕਰੋ ਭਾਈ, ਬੁਖਾਰ ਚੈੱਕ ਕਰ ਦੋ, ਬੁਖਾਰ ਚੈੱਕ ਕਰ ਦੋ, ਬੁਖਾਰ ਚੈੱਕ ਕਰ ਦੋ।
ਕਿੰਨਾ ਬੁਖਾਰ ਹੈ?
ਨਹੀਂ ਦੋ। ਸੋ ਦੋਸਤੋ, ਅੱਜ ਦਾ ਬਲੌਗ ਜਿਹੜਾ ਹੈਗਾ ਆ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਸੋ ਬਣੇ ਰਹੋ ਬਲੌਗ ਦੇ ਨਾਲ ਤੇ ਡੇਲੀ ਤੁਸੀਂ ਬਲੌਗ ਦੇਖਦੇ ਆ, ਬਹੁਤ ਪਿਆਰ ਦਿੰਦੇ ਹੋ।
ਉਹ
ਸੋ ਅੱਧੀ ਅੱਜ ਦੇ ਬਲੌਗ ਨੂੰ ਵੀ ਪਿਆਰ ਦਿਓ। ਤੇ ਅੱਜ ਦਾ ਬਲੌਗ, ਓਹੋ ਆ ਡਿੱਗ ਗਿਆ ਜੀ, ਆ ਦੇਖੋ ਜੀ, ਬੁਖਾਰ ਹੋ ਗਿਆ।
ਬੁਖਾਰ ਹੋ ਗਿਆ ਇਹਨੂੰ।
ਇੱਧਰ ਇੱਧਰ ਉੱਤੇ
ਨੰਨੂ ਦੀ ਪਾਮੀ।
ਉੱਠੋ ਭਾਜੀ, ਉੱਠੋ ਉੱਠੋ।
ਭਾਜੀ, ਕੀ ਹੋ ਗਿਆ?
ਇਹ ਡਰਾਮੇਬਾਜ਼ ਆ ਮੁੰਡਾ, ਡਰਾਮੇਬਾਜ਼ ਆ ਪੂਰਾ, ਉੱਠ ਗਿਆ। ਸੋ ਬਣੇ ਰਹੋ ਬਲੌਗ ਦੇ ਨਾਲ, ਕਰਦੇ ਆ ਗੱਲਬਾਤ। ਸੋ ਸਾਰੇ ਜਾਣੇ ਤਿਆਰ ਰਹੋ ਬਲੌਗ ਦੇਖਣ ਨੂੰ। ਕਮੈਂਟ ਕਰ ਦਿਆ ਕਰੋ ਯਾਰ, ਕਮੈਂਟ ਦੀ ਬਹੁਤ ਲੋੜ ਹੁੰਦੀ ਆ। ਕਮੈਂਟ ਤੇ ਸ਼ੇਅਰ ਵੀ ਕਰ ਦਿਆ ਕਰੋ ਨਾਲ।
ਹਾਂਜੀ ਜੀ, ਆਪਾਂ ਲੱਗੇ ਆ ਕਿਚਨ ਦੀ ਸਫਾਈ ਕਰਨ। ਟਾਈਮ ਬਹੁਤ ਹੀ ਜ਼ਿਆਦਾ ਹੋ ਚੁੱਕਿਆ ਆ, ਸੋ ਇਸ ਕਰਕੇ ਆਪਾਂ ਹੋ ਗਏ ਲੇਟ ਤੇ ਆਪਾਂ ਕਿਤੇ ਗਏ ਹੋਏ ਸੀ, ਇਸ ਕਰਕੇ ਥੋੜਾ ਜਿਹਾ ਲੇਟ ਹੋ ਗਏ ਆ। ਤੇ ਖਾਣਾ ਪਾਣੀ ਆਪਾਂ ਬਣਾ ਗਏ ਸੀ ਤੇ ਖਾ ਵੀ ਲਿਆ ਆ। ਤੇ ਹੁਣ ਆਪਾਂ ਕਿਹਾ ਕਿ ਚਲੋ ਆਪਾਂ ਰਸੋਈ ਸਾਫ਼ ਵਗੈਰਾ ਕਰ ਲਈਏ। ਤੇ ਬਾਕੀ ਵਿਕਰਮ ਹੁਣੀ ਵੀ ਜਿਮ ਅੱਜ ਲੇਟ ਗਏ ਸੀਗੇ ਤੇ ਮਨਵੀਰ ਸਾਡਾ ਬਹੁਤ ਹੀ ਜ਼ਿਆਦਾ ਜਿੱਦ ਕਰਦਾ ਪਿਆ ਸੀ, ਕਹਿੰਦਾ ਕਿ ਮੈਂ ਵੀ ਨਾਲ ਜਾਣਾ। ਤੇ ਇਹਨੂੰ ਪਹਿਲਾਂ ਕਾਫੀ ਟਾਈਮ ਸੰਭਾਲਣ ਤੇ ਲੱਗ ਜਾਂਦਾ, ਇਹ ਏਦਾਂ ਹੀ ਇੱਕ ਘੰਟਾ ਏਦਾਂ ਹੀ ਚੁੱਪ ਹੀ ਨਹੀਂ ਕਰਦਾ ਹੈਗਾ। ਤੇ ਇਸ ਕਰਕੇ ਹੁਣ ਆਪਾਂ ਫ੍ਰੀ ਹੋਏ ਆ ਤੇ ਇਸ ਕਰਕੇ ਹੁਣ ਆਪਾਂ ਸੋਚਿਆ ਕਿ ਆਪਾਂ ਆਪਣਾ ਘਰ ਦਾ ਕੰਮ ਵੀ ਕਰ ਲਈਏ, ਇਹ ਵੀ ਜ਼ਰੂਰੀ ਆ। ਤੇ ਮੇਰੇ ਤਾਂ ਸਪੰਜ ਵੀ ਟੁੱਟ ਗਿਆ। ਚਲੋ ਜੀ, ਹੁਣ ਆਪਾਂ ਭਾਂਡੇ ਵਗੈਰਾ ਮਾਂਜ ਲਈਏ ਤਾਂ ਰਸੋਈ ਸਾਰੀ ਸਾਫ਼ ਕਰ ਲਈਏ। ਰਸੋਈ 'ਚ ਬਹੁਤ ਜ਼ਿਆਦਾ ਖਲਾਰਾ ਪੈ ਗਿਆ ਸੀਗਾ। ਨੰਨੂ ਨੰਨੂ, ਮੈਂ ਕੁੱਟੂਗੀ ਬਹੁਤ ਫੇ। ਕਿਉਂ ਕਿਉਂ ਚੀਜੀ ਦੇਣੀ? ਪਾਪਾ ਤੋਂ ਮੰਗਾ ਲਾ ਜਾ। ਉਹਨਾਂ ਨੂੰ ਮੈਂ ਚੀਜੀ ਤੇ ਤੂੰ ਇੱਕ ਵਾਰ ਤਾਂ ਸਾਰੀਆਂ ਖਾ ਜਾਣਾ। ਤੈਨੂੰ ਰਾਤ ਕਿੰਨੀਆਂ ਚੀਜ਼ਾਂ ਲੈ ਕੇ ਦਿੱਤੀਆਂ ਆ? ਕਿੰਨੀਆਂ ਇਹਨੂੰ ਚੀਜ਼ਾਂ ਲੈ ਕੇ ਦਿੱਤੀਆਂ ਇਹਨੇ? ਰਾਤ ਸਾਰੀਆਂ ਹੀ ਮੁਕਾਤੀਆਂ ਜੀ।
ਸਾਰੇ।
ਸਾਰੀਆਂ ਭਾਜੀ ਮੁਕਾਤੀਆਂ ਇਹਨੇ।
ਉਹਨੇ ਦੋ ਸੌ ਦੀਆਂ ਚੀਜ਼ਾਂ ਤੋਂ ਕੱਲਾ ਹੀ ਲੈ ਕੇ ਆਇਆ।
ਹੋਰ ਇਹਨੇ ਸਾਰੀਆਂ ਭਾਜੀ ਮੁਕਾਈਆਂ। ਜਾ ਉਹਦੇ ਪਾਪਾ ਉਹਨਾਂ ਨੂੰ ਕਹੋ। ਓਏ, ਭਾਈ ਇਹ ਜ਼ਿੱਦ ਬਹੁਤ ਆ। ਚਲੋ ਜੀ,
ਜਾ ਪਾਪਾ ਦੇ ਕੋਲ ਆ, ਤੂੰ ਕਹ ਚੋਕੋ ਖਾਣੇ।
ਤੂੰ ਕਿ ਪਾਪਾ ਇਹਨੇ ਨਾ ਰਾਤ ਵੀਰੇ ਚਾਕਲੇਟ ਇੱਥੇ ਸੁੱਟਤੀ ਇਹਨੇ ਬਾਹਰ। ਕਹਿੰਦੇ ਹੁਣ ਤੈਨੂੰ ਮੈਂ ਲੈ ਕੇ ਨਹੀਂ ਦੇਣੀ। ਇਹਨੇ ਚਾਕਲੇਟ ਇੱਥੇ ਮੰਜੇ ਤੇ ਸੁੱਟਤੀ ਬਾਹਰ। ਇਹਨੇ ਖਾਧੀ ਥੋੜੀ ਜੀ। ਜਾਂ ਤਾਂ ਚੀਜ਼ ਪੂਰੀ ਖਾਵੇ ਪੀਵੇ ਤਾਂ ਵੀ ਆ। ਹੁਣ ਇੰਨੀਆਂ ਇਹਨੂੰ ਚੀਜ਼ਾਂ ਇਹਨੂੰ ਡਾਕਟਰ ਨੇ ਮਨਾ ਕੀਤਾ ਆ ਬਾਹਰ ਦੀਆਂ ਚੀਜ਼ਾਂ ਤੋਂ, ਇਹਨੂੰ ਤਾਂ ਘੱਟ ਦੇਈਦੀਆਂ।
ਚੱਲ ਚੱਲਦੇ ਆਪਾਂ ਫਿਰ ਜੀਜੀ ਨਾਲ।
ਚੀਜ਼ੀ ਚੱਲ ਚੱਲ ਜਾ, ਚਾਚੂ ਨਾ ਜਾਇਆ, ਜਾ ਚਾਚੂ ਨਾ ਜਾਇਆ।
ਪਹਿਲਾਂ ਖੜਾ ਹੋ, ਖੜਾ ਹੋ, ਉੱਠ, ਆ ਚਲੀਏ।
ਚੱਲ ਜਾ ਚੀਜ਼ੀ ਲੈ ਲਾ, ਜਾ ਲੈ ਲਾ ਚੀਜ਼ੀ।
ਚਲ ਆ ਚਲੀਏ ਆਪਾਂ,
ਜਾਓ ਜਾਓ ਜਾਓ।
ਆ ਜਾ, ਆ ਚਲੀਏ ਆਪਾਂ ਗੱਡੀ 'ਚ ਨਾਲੇ।
ਬਿੱਕੂ
ਉੱਠ ਉੱਠ ਵੇ, ਪਾਪਾ ਮਾਰੂਗਾ, ਆ ਜਾ।
ਚੱਲ ਜਾ। ਕਿਹੜੀ ਚੀਜ਼ੀ ਖਾਣੀ ਤੂੰ? ਚੋਕੋ ਖਾਣੀ ਹੈ?
ਚੱਲ ਆ ਚਲੀਏ ਫਿਰ,
ਪਾਪ ਖਾਣੇ? ਜਾ ਚੱਪਲ ਪਾ ਕੇ ਆ।
ਚੱਲ ਆ ਚਲੀਏ ਫਿਰ।
ਜਾ ਚਾਚੂ ਨਾਲ ਜਾਇਆ।
ਜਾ ਚਾਬੀ ਲੈ ਕੇ ਪਹਿਲਾਂ ਗੱਡੀ 'ਚ ਭੱਜ ਕੇ ਜਾ।
ਜਾਓ ਭਾਜੀ, ਜਾਇਓ ਇਹਦੇ ਨਾਲ। ਸਾਡਾ ਮਨਵੀਰ ਬਹੁਤ ਹੀ ਜ਼ਿਆਦਾ ਜਿੱਦੀ ਹੋ ਗਿਆ ਜੀ, ਤੇ ਹੁਣ ਅਸੀਂ ਕੀ ਕਰੀਏ? ਹੁਣ ਇਹਨੂੰ ਇਹ ਮੰਗਦਾ ਚੀਜ਼ਾਂ ਬੰਨ ਸਵੰਨੀਆਂ, ਤੇ ਹੁਣ ਇਹਨੂੰ ਕਿੱਥੋਂ ਬੰਦਾ ਲੈ ਕੇ ਦੇਵੇ ਬੰਨ ਸਵੰਨੀਆਂ ਚੀਜ਼ਾਂ ਇਹੋ ਜਿਹੀਆਂ? ਕਿਉਂਕਿ ਡਾਕਟਰ ਨੇ ਤਾਂ ਇਹਨੂੰ ਸਾਫ਼ ਹੀ ਮਨਾ ਕਰ ਦਿੱਤਾ ਆ ਕਿ ਉਹ ਚੀਜ਼ਾਂ ਨਹੀਂ ਖਾਣੀਆਂ, ਕਿਉਂਕਿ ਇਹਨੂੰ ਕੈਲਸ਼ੀਅਮ ਦੀ ਵੀ ਘਾਟ ਹੈਗੀ ਆ, ਤੇ ਕੈਲਸ਼ੀਅਮ ਦੀ ਵੀ ਘਾਟ ਹੈਗੀ ਇਹਨੂੰ, ਤੇ ਇਸ ਕਰਕੇ ਇਹਨੂੰ ਇਹ ਥੋੜਾ ਬਿਮਾਰ ਰਹਿੰਦਾ। ਇਸ ਕਰਕੇ ਇਹਨੂੰ ਕਿਹਾ ਕਿ ਤੂੰ ਚੀਜ਼ਾਂ ਪਹਿਲਾਂ ਬਾਹਰ ਦੀਆਂ ਬੰਦ ਕਰੂੰਗਾ ਤਾਂ ਫੇਰ ਹੀ ਆਰਾਮ ਆਊਗਾ ਨਾ। ਸਹੀ ਗੱਲ ਆ ਨਾ ਮੇਰੀ? ਦੱਸਿਓ ਵੀ। ਚਲੋ ਜੀ, ਤੇ ਰਸੋਈ ਸਭ ਤੋਂ ਜ਼ਿਆਦਾ ਜ਼ਰੂਰੀ ਆ ਸਾਫ਼ ਕਰਨੀ, ਬਾਕੀ ਕੰਮ ਹੁੰਦਾ ਚਾਹੇ ਹੋਵੇ ਚਾਹੇ ਨਾ ਹੋਵੇ। ਤੇ ਦੱਸਿਓ ਵੀ ਕਿੰਨਾ ਕਿੰਨਾ ਦੇ ਅੱਜ ਕਿਹੜੇ ਕਿਹੜੇ ਪਿੰਡ ਤੇ ਕਿੱਥੇ ਕਿੱਥੇ ਮੀਂਹ ਪੈ ਗਿਆ ਤੇ ਕਿੱਧਰ ਕਿੱਧਰ ਮੌਸਮ ਠੰਡਾ ਜਿਹਾ ਹੋਇਆ ਪਿਆ ਆ। ਸਾਡੇ ਤੇ ਇੱਧਰ ਸਵੇਰੇ ਸਵੇਰੇ ਬਾਰਿਸ਼ ਹੋ ਚੁੱਕੀ ਆ। ਸਾਡੀ ਬਾਰਿਸ਼ ਦੇ ਵਿੱਚ ਵੀਡੀਓ ਵੀ ਤੁਸੀਂ ਦੇਖ ਲਈ ਹੋਣੀ ਆ। ਸਾਰੇ ਜਾਣੇ ਦੱਬ ਕੇ ਸਪੋਰਟ ਕਰਿਆ ਕਰੋ ਗਾਇਸ, ਸਾਰੇ ਜਾਣੇ, ਤੇ ਮਤਲਬ ਕਹਿ ਲਓ ਵੀ ਸਾਰੇ ਜਾਣੇ ਪਿਆਰ ਦਿਓ, ਤੁਹਾਡੀ ਸਪੋਰਟ ਦੀ ਲੋੜ ਆ ਆਪਾਂ ਨੂੰ। ਜਿਹੜਾ ਬੋਲਦਾ ਆ ਬੋਲੀ ਜਾਵੇ, ਜਿਹੜਾ ਪਿਆਰ ਕਰਦਾ ਉਹ ਆਪਣਾ ਉਹਨਾਂ ਦੇ ਨਾਲ ਆ, ਉਹ ਸਾਡੇ ਨਾਲ ਆ। ਸਾਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ। ਸੋ ਇੰਜੋਏ ਇੰਜੋਏ ਕਰੋ।
ਕੋਈ ਛੱਡਦਾ ਨਹੀਂ। ਮੈਨੂੰ ਗਾਣਾ ਨਹੀਂ ਆਉਂਦਾ ਹੈਗਾ। ਚਲੋ ਜੀ, ਆਪਣਾ ਜਿਹੜਾ ਕਿਚਨ ਦਾ ਕੰਮ ਆ ਜੀ, ਉਹ ਨਿਬੜ ਜੇ ਇੱਕ ਵਾਰੀ ਤੇ ਫੇਰ ਹੀ ਬਾਕੀ ਸਾਰੇ ਕੰਮ ਹੋ ਸਕਦੇ ਆ। ਰੋਟੀ ਪਾਣੀ ਆਪਾਂ ਤੜਕੇ ਤੜਕੇ ਬਣਾ ਲਿਆ ਸੀ। ਇਹਨਾਂ ਨੂੰ ਆ ਗਈ ਆ ਜੀ ਬਾਹਰੋਂ ਕਾਲ ਤੇ ਕਰਦੇ ਪਏ ਆ ਗੱਲ। ਚਲੋ ਜੀ, ਆਪਾਂ ਮਾਂਜ ਲਈਏ ਭਾਂਡੇ ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ, ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਆਪਾਂ ਹੁਣ ਤੁਹਾਨੂੰ ਕਿਚਨ ਦਿਖਾਉਂਦੇ ਆ ਤੇ ਜਦੋਂ ਸਫਾਈ ਹੋ ਗਈ ਤਾਂ ਤੁਹਾਨੂੰ ਫੇਰ ਵੀ ਦਿਖਾਉਂਦੇ ਆ। ਮੇਰੇ ਖਲਾਰੇ ਨੂੰ, ਕਿਚਨ ਦੇ ਨੂੰ ਇਗਨੋਰ ਕਰਿਓ। ਦੇਖ ਲਓ ਜੀ ਕਿੰਨਾ ਖਲਾਰਾ ਪੈ ਗਿਆ, ਉਹ ਦੇਖੋ ਤੇ ਉਹ ਦੇਖੋ ਜੀ।
ਦੋਸਤੋ, ਕੀ ਆ ਚੱਲੋ ਜੀ, ਆਪਾਂ ਚੱਲੇ ਆ ਦੁੱਧ ਲੈਣ, ਸੇਮੀਆਂ ਬਣਾਉਣੀਆਂ ਆ। ਸੋ ਅੱਜ ਬਣਾਉਂਗਾ ਮੈਂ ਸੇਮੀਆਂ, ਸੇਮੀਆਂ ਬਣਾਵਾਂਗੇ, ਸੇਮੀਆਂ ਬਣਾਵਾਂਗੇ, ਸੇਮੀਆਂ। ਸੋ ਆਪਾਂ ਇੱਕ ਗੱਡ- ਆਪਾਂ ਗੱਡੀ ਲਿਆਏ ਆ ਕਾਹ, ਦੇਖ ਲਓ ਅੱਜ ਆਪਾਂ ਗੱਡੀ ਲਿਆਂਦੀ ਵਾਪਸੀ ਫੇਰ ਦੁਬਾਰਾ। ਤੁਹਾਨੂੰ ਆਪਾਂ ਦੱਸਿਆ ਸੀ ਵੀ ਆਪਣੀ ਗੱਡੀ ਉੱਧਰ ਪਈ ਆ, ਆਪਾਂ ਚੱਕ ਲਿਆਂਦੀ ਗੱਡੀ। ਸੋ ਹੁਣ ਆਪਾਂ ਲਿਆਉਣੀ ਆ, ਲਿਆਉਣਾ ਦੁੱਧ, ਦੁੱਧ ਲਿਆ ਕੇ ਬਣਾਉਣੀ ਆ ਸੇਮੀਆਂ, ਕਿਉਂਕਿ ਮੈਂ ਆਪਦੀ ਡਾਈਟ ਡੂਈਟ ਖਾਣੀ ਆ ਤੇ ਕੁਝ ਹੈ ਨਹੀਂ ਸੀਗਾ। ਸੋ ਮੈਂ ਚੱਲਾਂ ਸੇਮੀਆਂ ਲੈਣ ਤੇ ਦੁੱਧ ਲੈਣ। ਬਲੌਗ ਨਾਲ ਬਣੇ ਰਹੋ ਸਾਰੇ ਜਣੇ, ਕਰਦੇ ਆ ਗੱਲਬਾਤ। ਆ ਹੈਗਾ ਆਪਣਾ ਡਿਪਸ ਸਕੂਲ। ਦੇਖੋ ਦੋਸਤੋ, ਡਿਪ ਸਕੂਲ, ਇੱਥੇ ਮਨਵੀਰ ਪੜਦਾ ਹੈ ਜੀ, ਹਜੇ ਸਕੂਲੇ ਨਹੀਂ ਭਰ ਗਿਆ।
ਪੜਦਾ ਆ।
ਪੈਸੇ ਦੇਤੇ ਆਪਾਂ ਉਹਨਾਂ ਨੂੰ, ਸਾਲ ਦੀ ਫੀਸ ਦੇਤੀ ਜਿੰਨੀ ਬਣਦੀ ਉਹਨਾਂ ਦੀ। ਸੋ ਹੁਣ ਆਪਾਂ ਚੱਲੇ ਆ ਬਲੀਨਾ ਸੁਪਰ ਮਾਰਕੀਟ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਤੁਸੀਂ ਬਲੌਗ ਨਾਲ ਸਾਰੇ ਜਣੇ ਬਣੇ ਰਹੋ ਜੀ। ਸੋ ਆਪਾਂ ਸਮਾਨ ਜਿਹੜਾ ਲੈਣਾ ਸੀ ਲੈ ਲਿਆ ਆ, ਤੇ ਬਾਕੀ ਸਾਨੂੰ ਲੱਗ ਗਿਆ ਉੱਥੇ ਭੁਲੇਖਾ। ਅੱਜ ਪਹਿਲੀ ਵਾਰੀ ਜ਼ਿੰਦਗੀ 'ਚ ਲੱਗਾ ਭੁਲੇਖਾ, ਨਹੀਂ ਤਾਂ ਪੈਸੇ ਦੇ ਕੇ ਮੁੜਿਆ ਤਾਂ ਅੱਜ ਮੈਂ ਪੈਸੇ ਦੇਖਣ ਲੱਗ ਪਿਆ। ਮੇਰੇ ਕੋਲ ਸੀ ਰੁਪਈਆ ਡੇਢ ਸੌ, ਉੱਥੇ ਬਣ ਗਏ ਦੋ ਸੌ ਤੀਹ। ਤੇ ਮੈਂ ਕਿਹਾ ਯਾਰ ਪੈਸੇ ਜ਼ਿਆਦਾ ਬਣਾ ਤੇ ਲੱਗਦਾ ਉਹਨਾਂ ਨੇ। ਸਮਾਨ ਵੀ ਉੱਧਰ ਲਿਆ ਆਪਾਂ, ਭੁਲੇਖਾ ਮੈਨੂੰ ਲੱਗ ਗਿਆ ਵੇ। ਮੈਡਮ ਵੀ ਕਨਫਿਊਜ਼ ਹੋ ਗਈ। ਸੋ ਬਾਕੀ ਹੁਣ ਜਾ ਕੇ ਬਣਾਉਣੀ ਆ ਆਪਾਂ ਸੇਮੀਆਂ। ਫੇਨੀਆਂ ਇੱਕ ਹੁੰਦੀਆਂ, ਇੱਕ ਹੁੰਦੀਆਂ ਫੇਨੀਆਂ, ਇੱਕ ਹੁੰਦੀਆਂ ਸੇਮੀਆਂ। ਆਪਾਂ ਲਿਆਂਦੀਆਂ ਫੇਨੀਆਂ, ਉਹ ਬਣਾਉਣੀ ਆਪਾਂ ਜਾ ਕੇ।
ਕੀ?
ਚਲ ਆ ਜਾਓ।
ਚੀਜ਼ੀਆਂ ਬਹੁਤ ਖਾਂਦਾ, ਕੱਲ ਦੋ ਸੌ ਰੁਪਏ ਦੀ ਚੀਜ਼ ਖਾਧੀ ਇਹਨੇ।
ਵਿਕਰਮ, ਇਹਨੂੰ ਡਾਕਟਰ ਨੇ ਮਨਾ ਕੀਤਾ, ਆਪਾਂ ਉਹ ਨਹੀਂ ਚੀਜ਼
ਚਾਲੀਆਂ ਦਿਨਾਂ ਦੇ ਹੁਣ ਖਾ ਜਾਣੀ ਆ।
ਆ ਚਾਲੀ ਦਿਨਾਂ ਦੀ ਹੁਣ ਚੋਕਲੇਟ ਉਹ ਕਰਦਾ, ਉਹ ਉਹ- ਉਹ ਦੇਖੀ ਤੇ ਕੈਮਰਾ ਮਾਰੀ ਉਹ
ਦੇਣੀ ਇਹਨੂੰ ਹੁਣ ਇਹਨੂੰ।
ਦੇ ਚੋਕਲੇਟ ਇਹਨੂੰ ਹੋਰ ਚੋਕਲੇਟ।
ਮੈਂ ਤਾਂ ਸਫਾਈ ਕਰਦੀ ਪਈ ਆ, ਸਾਰੇ ਵਿਹੜੇ ਚੋਂ ਝਾੜੂ ਲਾਉਂਦੀ ਪਈ। ਤੁਸੀਂ ਕੀ ਲੱਗੇ ਬਣਾਉਣ ਹੁਣ?
ਉਹ ਮੈਂ ਹੁਣ ਲਾ ਕੇ ਸੇਮ
ਸੇਵੀਆਂ
ਫੇਣੀਆਂ ਸੀਗੀਆਂ ਤਾਂ ਹੈ।
ਤੂੰ ਮੈਗੀ ਮੁੱਕ ਜਾਣੀ, ਉਹ ਕਿਹੜੀ ਬਹੁਤ ਆ।
ਸਹੀ ਆ।
ਦੁੱਧ ਦੇ ਤਿੰਨ ਪੈਕਟ ਲਿਆਂਦੇ, ਦਹੀਂ ਲਿਆਂਦਾ।
ਅੱਛਾ,
ਉਹਨਾਂ ਨੂੰ ਮੈਂ ਕਹਿਤਾ, ਮੈਂ ਕਿਹਾ ਦੁੱਧ ਬੰਦ ਕਰ ਤੁਸੀਂ ਵੀ।
ਕਹਿ ਕੇ ਆਏ?
ਕਹਿੰਦੀ ਡੈਡੀ ਦੀ
ਮੈਂ ਮੈਸੇਜ ਕਰਤਾ ਯਾਰ ਕਰਨ
ਅੱਛਾ,
ਡੈਡੀ ਵੀ ਠੀਕ ਨਹੀਂ ਸੀਗੇ।
ਦਿਆ ਮੈਂ ਯਾਰ
ਹਾਂ ਤਾਂ ਲੱਸੀ ਲੱਗਦੀ ਆ।
ਲੱਸੀ ਲਿਆਂਦੀ ਆ ਹੁਣ ਮੈਂ ਯਾਰ, ਮੈਂ ਕਿਹਾ ਚੱਲ ਬੰਦਾ ਪੀ ਲੈਂਦਾ।
ਡੈਡੀ ਨੇ
ਚੱਲ ਬੰਦਾ ਪੀ ਲੈਂਦਾ।
ਆ ਤਿੰਨ ਪੈਕਟ ਆ ਦੁੱਧ ਦੇ, ਆ ਜਾਓ ਉੱਥੇ ਪਾ ਲਈ ਕੇ ਭਾਂਡੇ ਚ ਇਹਨਾਂ ਨੂੰ।
ਹੂੰ, ਰੱਖ ਲਓ ਫਰਿੱਜ 'ਚ। ਚਲੋ
ਹਵਾਲੋ ਦੁੱਧ
ਹਾਂ, ਜੱਗ 'ਚ ਪਾ ਲਓ। ਵੇਖੋ, ਗਲਤੀ ਕਰ ਲਈ, ਇੱਕ ਸਟੀਲ ਬੁੱਲ ਲੈ ਕੇ ਆਉਣਾ ਸੀ।
ਘਰੇ ਆ ਕੇ ਦੱਸਣ ਦੇ ਆ।
ਸਬਜ਼ੀ ਵੀ ਲਿਆਉਣੀ ਆ ਹਜੇ ਆਪਾਂ ਸਬਜ਼ੀ।
ਆ ਲੈ
ਹਾਂ
ਸਾਰਾ ਜੀ ਜੀ ਬਸ
ਸਾਡੀ ਮੱਝ, ਮੱਝ ਦਾ ਦੁੱਧ ਚੋਈ
ਆ ਮੰਮਾ ਦੇ ਖਾ ਦੇ
ਮਨ ਤੂੰ ਨਾ ਲੈ ਕੇ ਚੀਜ਼ੀ ਰੱਖਾਂ। ਇਹ ਮਿਲਕ ਵਾਲੀ ਸਹੀ ਆ। ਆ ਚਾਕਲੇਟ ਬਸ ਸਹੀ ਆ ਫਿਰ।
ਮੈਂ ਆਪੇ ਲਿਆਂਦੀ ਹੈ।
ਉਹ ਚੱਕ
ਓ ਉਹਨੂੰ ਘੱਟ ਕਰ ਦੋ। ਉਹਦੀ ਸੀਟੀ ਉੱਪਰਲੀ ਨਾ ਡਿੱਗ ਗਈ ਆ ਕਿਤੇ।
ਦੇਖੀ ਕਿੱਥੇ ਮੈਂ ਕੱਸੀ ਸੀ ਉਧਰ।
ਇਹ ਵਾਰ-ਵਾਰ ਡਿੱਗ ਜਾਂਦੀ ਨਾ, ਲੂਜ਼ ਆ ਇਹ।
ਹੂੰ
ਬਸ ਦੇਣੀ ਤੇ ਬੰਦ ਹੈ ਤੇ ਖੁੱਲੀ ਦੇ ਗਿਆ ਇੱਧਰ ਤੇ ਬੰਦ ਲੈ ਗਿਆ।
ਕੀ ਹੋਇਆ?
ਉਹ ਲੈ
ਸਹੀ ਆ। ਦੇਖਿਆ ਸਵੇਰ ਦਾ ਕਿੰਨਾ ਖਲਾਰਾ ਪਿਆ। ਫੋਨ ਆਂਦਾ ਇੱਕ
ਕਿੰਨਾ ਨੰਬਰ ਦੇਖ ਲੈ।
ਛਿਆਨਵੇਂ। ਉਹਦੇ ਥੱਲੇ ਡੱਬੇ ਰੱਖੇ ਬਿੱਕੂ, ਉਹਦੇ ਡੱਬੇ ਰੱਖੇ ਥੱਲੇ। ਹਾਂ ਦੇ, ਹਾਂ ਦੇ ਸਾਰੇ ਧੋ ਕੇ ਰੱਖੇ।
ਉਹ ਕਦ ਉੱਥੇ ਫਸਾਇਆ ਯਾਰ?
ਵੇਖੋ, ਉੱਪਰ ਜਗ੍ਹਾ ਹੈ ਨਹੀਂ ਨਾ ਰੱਖਣ ਲਈ,
ਉਹ ਜਗ ਆ ਗਈ ਆ।
ਇੱਥੇ ਰੱਖਣੇ।
ਲੈ ਰਸੋਈ ਆ, ਭਾਂਡੇ ਰੱਖਣੇ ਉੱਥੇ, ਹੋਰ ਕੀ ਆ? ਉਹ ਕਿਹੜਾ ਬੰਬ ਆ?
ਸਾਰੇ ਦੁੱਧ ਬਣ ਗਏ, ਬਣ ਕੇ ਰੱਖ ਦੇਣਾ। ਥੋੜਾ ਜਾਗ ਲਵਾ ਲਾਂਗੇ
ਦੇਖ ਲਓ,
ਹਨਾ।
ਦੇਖ ਲਓ।
ਆਹੋ,
ਕਿੱਥੇ
ਸਬਜ਼ੀ ਕਾਹਦੀ ਬਣਾਉਣੀ ਅੱਜ?
ਨਹੀਂ ਗਿਆ
ਮਤਲਬ ਮੂੰਗੀ
ਦਾਲ ਸਹੀ ਆ,
ਭਾਈ ਕੋਲ ਜਾਣਾ।
ਚੱਕ ਲਓ।
ਨਾਲ ਚੌਲ। ਲਿਆ ਦੋ ਮੈਨੂੰ, ਫੜਾ ਦੋ, ਮੈਂ ਬਾਹਰ ਸਫਾਈ ਕਰਦੀ ਪਈ। ਰਹਿਣ ਦੋ, ਫੜਾ ਦੋ ਇੱਧਰ। ਹੁਣ ਮੈਂ ਕੱਲ ਆਹ ਤੇ ਰੱਖਿਆ ਟੂਟੀ ਤੇ।
ਕੱਪੜਾ ਕਿੱਥੇ ਆ?
Thank you.
ਹੂੰ, ਕਾਹਦਾ thank you?
ਸਫਾਈ ਕਰਨ ਲਈ। ਆਹ ਦੇਖੋ ਕੀ ਕਰਦਾ, ਆਹ ਦੇਖੋ ਕੀ ਆ ਨੰਨੂ ਆਹ।
ਸਾਰੇ ਕਹਿੰਦਾ ਮੈਂ ਕੀ ਆ।
ਉਹਨੂੰ ਦੇ ਕਿੱਡਾ ਪਤਾ ਆ ਬਿੱਕੂ, ਉਹਨੂੰ ਦੇ ਕਿੱਡਾ ਪਤਾ, ਕਹਿੰਦਾ ਮੈਗੀ। ਚਲੋ ਜੀ, ਆਪਾਂ ਹੁਣ ਕਰੀਏ ਬਾਹਰ ਦਾ ਕੰਮ। ਕੀ ਲਿਆਓ, ਆ ਫਰਿੱਜ 'ਚ ਰੱਖ ਦਿੰਨੀ ਆ, ਦੂਜੀ ਦਿੰਨੀ ਤੁਹਾਨੂੰ। ਲਿਆਓ, ਖੋਲੀ ਹੋਈ ਆ, ਇਹ ਤੇ ਚਾਲੂ ਆ, ਠੀਕ ਆ।
ਵਾਹ, ਕਿੱਥੇ ਆ?
ਹੋਰ ਆ ਲਓ, ਆ ਦੇ ਦੂਜੇ 'ਚ, ਕੁੱਕਰ 'ਚ
ਅੱਛਾ, ਉਹ ਖਰਾਬ ਤਾਂ ਨਹੀਂ ਹੋਇਆ?
ਦੇਖੋ ਤਾਂ ਮਾੜਾ ਜਿਹਾ, ਮੈਨੂੰ ਕਿਹੜਾ ਪਤਾ ਲੱਗਦਾ ਇਹਦਾ।
ਮੈਨੂੰ ਪੁੱਛਦਾ ਹੋ ਗਿਆ ਪਨੀਰ ਖਰਾਬ ਹੋ ਗਿਆ ਨਾ, ਦੇਖੀ।
ਸਮੈਲ ਆਉਂਦੀ।
ਖਰਾਬ ਹੋ ਗਿਆ।
ਦੁੱਧ ਰਾਤ ਵੀ ਨਾ ਉਹ ਸੇਮੀਆਂ ਜਾਂ ਹੋਰ ਤਰ੍ਹਾਂ ਦੀਆਂ ਹੋ ਗਈਆਂ ਸੀ। ਕੱਢ ਦਵਾਂ ਸੇਮੀਆਂ ਚੋਂ?
ਕੱਢ ਦਿੰਦਾ ਮੈਂ।
ਆਹ ਬਣਾ ਲਓ, ਆਹ ਬਣਾ, ਆਹ ਵਾਲੀਆਂ ਬਣਾ ਲਓ।
ਇਹੀ ਬਣਾਉਣੀ ਜਿਹੜੀ ਹੈਗੀ ਪਹਿਲਾਂ।
ਸੁਨੀਲ ਭਾਈ ਨੇ ਖਾਣੀਆਂ? ਮੰਨੂ ਨੇ?
ਪੁੱਛ ਲੈ ਸੁਨੀਲ ਨੂੰ, ਪੁੱਛ ਲੈ ਪਹਿਲਾਂ।
ਸੁਨੀਲ ਭਾਜੀ ਖਾ ਲਓ, ਖਾਣੀਆਂ?
ਖਾਣੀਆਂ ਸੀ ਲੈ ਉਹਨੂੰ, ਮਨਵੀਰ ਨੂੰ ਪੁੱਛ,
ਹਾਂ ਹਾਂ।
ਮਨਵੀਰ ਚੀਜੀ ਖਾਣੀ ਆ? ਉਹ ਕਹਿੰਦਾ ਰੁਕੋ, ਉਹਨੇ ਖਾ ਲੈਣੀ ਆ ਫਿਰ।
ਪੁੱਛ ਲੈ ਉਹਨੂੰ। ਮੈਂ ਹੋਰ ਬਣਾ ਲੈਂਦਾ ਵੇ।
ਉਹ ਕਹਿੰਦਾ ਰੁਕੋ। ਨਹੀਂ, ਬਣਾ ਲਓ ਤੁਸੀਂ, ਇੰਨੀਆਂ ਕੀ ਬਹੁਤ ਇੰਨੀਆਂ ਕੁ।
ਉਹ ਵਿਚਾਰੇ ਨੇ ਦੋ ਚਮਚੀਆਂ ਖਾਣੀਆਂ ਬਚਾਂ
ਹੋਰ ਬਹੁਤ ਇੰਨੀਆਂ
ਉਹ ਮੈਂ ਕਿਹਾ ਯਾਰ ਬਾਅਦ ਚੋਂ।
ਸੇਵੀਆਂ ਅਸੀਂ ਬਹੁਤ ਟਾਈਮ ਬਾਅਦ ਖਾਧੀਆਂ ਸੇਵੀਆਂ। ਸਮ ਸਮ।
ਸੈਮਸੰਗ ਸੈਮਸੰਗ
ਉਹ ਆ ਸੱਚ, ਜਦੋਂ ਨਾ ਮੈਂ ਬੈਠੀ ਅੰਦਰ, ਮਨਵੀਰ ਪਤਾ ਕੀ ਕਰੇ? ਕਹਿੰਦਾ ਸਮ ਸਮ। ਉਹਨੂੰ ਤੇਜ਼ ਕਰ ਲਓ ਨਾ, ਬਾਲ ਹੋ ਜਾਊਗਾ। ਨਾ ਨਾ ਨਾ। ਆ ਤੇ ਭਾਜੀ ਕੀ ਕਰਦੇ? ਮਾ ਵੀ ਔਖਾ।
ਬਣਾਉਣੀਆਂ ਫੇਰ ਕੋਕਾ ਹੈ ਨਵੀਂ ਨਵੀਂ ਕੋਕਾ ਹੈ।
ਖੰਡ ਵੀ ਪਾਉਣੀ ਆ। ਇਹ ਨਹੀਂ, ਉਹਦੇ ਡੱਬੇ 'ਚ ਪਈ ਆ। ਉੱਚੀ ਬੋਲ ਲੋ ਤਾਂ।
ਅਨੂ ਪ੍ਰੋਟੀਨ ਨੂੰ ਢੱਕ ਕੇ ਰੱਖ ਲਓ, ਸਾਰਾ ਖਰਾਬ ਹੋ ਜਾਣਾ ਉਹ। ਨਾ। ਤੁਸੀਂ ਆਹ ਰੈਸਪੀ ਦੱਸ ਦੋ ਤਾਂ।
ਹਾਂਜੀ, ਪਹਿਲਾਂ ਆਪਾਂ ਸੈਲਫ ਤੇ ਬਹਿ ਜਾਂਗੇ,
ਨਹੀਂ ਜੀ, ਇੱਥੇ ਨਹੀਂ ਬਹਿਣਾ।
ਥੱਲੇ ਆ ਜਾਓ ਫਿਰ। ਦੋਸਤੋ, ਜੇ ਤੁਸੀਂ ਫੇਨੀਆਂ ਬਣਾਉਣੀਆਂ ਆ, ਪਹਿਲਾਂ ਤੁਸੀਂ ਜਾਣਾ ਆ ਕਰਿਆਨੇ ਦੀ ਦੁਕਾਨ ਤੇ, ਫਿਰ ਤੁਸੀਂ ਲਿਆਉਣੀਆਂ, ਉੱਥੇ ਜਾ ਕੇ ਕਹਿਣਾ ਆ ਅੰਕਲ ਜੀ ਸੇਵੀਆਂ ਚਾਹੀਦੀਆਂ, ਫੇਨੀਆਂ ਚਾਹੀਦੀਆਂ। ਆਪਾਂ ਲਿਆਂਦੀਆਂ ਫੇਨੀਆਂ, ਉੱਥੋਂ ਪੰਜਾਹ ਰੁਪਏ ਦੀਆਂ ਪੈਕਟ ਲੈ ਕੇ ਘਰੇ ਆ ਕੇ ਤੁਸੀਂ ਦੁੱਧ ਉਬਾਲ ਸਕਦੇ ਹੋ। ਪਹਿਲਾਂ ਮੈਂ ਦੁੱਧ ਕੋ ਉਬਾਲਿਆ, ਉਬਾਲ ਕੇ दूध इसमें डाला, इसमें भी गर्म किया। हाँ, ਦੁੱਧ में ਥੋੜੀ ਸੀ
ਉਹ ਵਾਲਾ ਦੁੱਧ ਜਿਹੜਾ ਉਹ ਬੋਇਲ ਨਹੀਂ ਸੀਗਾ ਤੇ ਦੁੱਧ ਹੁਣ ਦੁਬਾਰਾ ਬਾਲਣ।
ਦੋ ਮਿੰਟ ਗੱਲ ਕਰਨ ਦੋ। ਦੁੱਧ ਦੇ ਵਿੱਚ ਆਪਾਂ ਗਰਮ ਕਰਕੇ ਵਿੱਚ ਪਾਤੀ ਆ ਖੰਡ। ਖੰਡ ਪਾਉਣੇ ਤੋਂ ਬਾਅਦ ਜਦੋਂ ਦੁੱਧ ਉਬਲ ਗਿਆ, ਇੱਕ ਅੱਧਾ ਉਬਾਲਾ ਆਇਆ, ਉਹਦੇ ਵਿੱਚ ਪਾ ਦਾਂਗੇ ਫੇਨੀਆਂ। ਫੇਨੀਆਂ ਨੂੰ ਅੱਧੇ ਮਿੰਟ ਦੇ ਵਿੱਚ ਵਿੱਚ ਫੇਨੀਆਂ ਪੂਰੀਆਂ ਰੈਡੀ ਹੋ ਜਾਣਗੀਆਂ, ਫਿਰ ਤੁਸੀਂ ਖਾ ਸਕਦੇ ਹੋ ਤੇ ਖਵਾ ਸਕਦੇ ਹੋ।
ਅੱਖਾਂ ਬੰਦ ਕਾਹਤੋਂ ਕੀਤੀਆਂ ਫੇਰ?
ਤੇ ਬਸ ਤੂੰ ਤਰੀਕੇ ਨਾਲ ਬੋਲਣਾ ਹੈ, ਵਧੀਆ ਤਰੀਕੇ ਨਾਲ ਜਦੋਂ ਬੋਲਦਾ ਮੈਂ ਕਵਰ ਕਰਦਾ।
ਗੱਲ ਜ਼ਿਆਦਾ ਹੁੰਦੀ। ਭਾਜੀ ਬਾਹਰ ਹੱਸਣ ਦੇ ਬਹਿ ਗਏ। ਨੰਨੂ ਵੀ, ਨੰਨੂ ਕਿੱਦਾਂ ਫੇਰ? ਓਹੋ, ਟਾਈਮ ਹੋ ਗਿਆ ਉਹਦਾ, ਪਤਾ ਨਹੀਂ ਕਾਹਦਾ ਟਾਈਮ ਹੋ ਜਾਂਦਾ ਉਹਦਾ।
ਇਹਦਾ ਕਿਹੜਾ ਟਾਈਮ ਹੁੰਦਾ ਰੋਜ਼, ਇਹਨੂੰ ਪੁੱਛੋ ਪਹਿਲਾਂ ਇਹ ਕਿਹੜੀ ਦਿਹਾੜੀ ਕਰਦਾ ਆ।
ਗੱਡੀ ਚਾਰਜ ਲਾਈ, ਦੋ ਮਿੰਟ ਨਹੀਂ ਲੱਗਣ ਦਿੱਤੇ ਹਨ, ਡੈਡ ਕਰਕੇ ਰੱਖਤੀ ਫਿਰ ਫਿਰ
ਹਾਂ ਹਾਂ,
ਨਹੀਂ ਡੈਡ ਹੋ ਗਈ ਸੀਗੀ ਪਹਿਲਾਂ, ਕੁਛ ਵੀ ਨਹੀਂ ਚੱਲੀ ਵੇ।
ਹੋਰ ਚੱਲਦੀ ਨਹੀਂ ਹੈਗੀ।
ਕੱਲ ਤਾਂ ਮੈਨੂੰ ਸਾਰੀ ਅਹ ਸਾਰਾ ਦਿਨ ਚਾਰਜਰ ਲਾਇਆ। ਆਪਣੇ ਸਾਰੇ ਖਿਡੌਣੇ ਚੱਕ ਬੇੜੇ ਚੋਂ, ਤੈਨੂੰ ਮੈਂ ਦੱਸਤਾ, ਨਹੀਂ ਤਾਂ ਮੈਂ ਕੁੱਟਣਾ ਬਹੁਤ ਆ।
ਬੈਟਰੀ ਬੈਕਅਪ ਹੈਗਾ ਹੀ ਇੰਨਾ, ਕਾਕੇ ਉਹਨਾਂ ਵਾਲੀ ਵੀ ਘੰਟਾ ਚੱਲਦੀ ਆ, ਉਹ ਵੀ ਕਹਿੰਦਾ ਸਾਡੀ ਵੀ ਘੰਟਾ ਇੱਕ ਚੱਲਦੀ। ਬੈਟਰੀ ਛੋਟੀ ਆ ਨਾ
ਲੱਸੀ ਨੂੰ ਤਾਂ ਫਰਿੱਜ 'ਚ ਰੱਖ ਲੈਣਾ ਸੀ।
ਅੱਡੀ ਕੁ ਤਾਂ ਬੈ ਓਏ ਉਹਦੀ ਬੈਟਰੀ ਪਾ ਦੀ ਇਹ ਚ ਮੋਟਰਸਾਈਕਲ ਦੀ, ਮੋਟਰਸਾਈਕਲ ਦੀ ਕਹਿਤਾ ਉਹ ਸਾਈਕਲ ਦੀ।
ਤੂੰ ਵੀ ਏਡੀ ਕਿਉਂ ਨਹੀਂ ਆ?
ਇੱਧਰ ਹੋ ਗਿਆ ਕਾਰਾ, ਦੁੱਧ ਡੁੱਲ ਗਿਆ ਸਾਰਾ। ਕਿ ਜਾਨਵਰ ਨੂੰ ਪਾ ਦੀ,
ਆਹੋ, ਜਾਨਵਰ ਨੂੰ ਬਾਹਰ ਪਾ ਦੇਣਾ।
ਉਹ ਡੋਗ ਉਹਨਾਂ ਨੂੰ ਪਾ ਦੀ, ਵਿੱਚ ਚੂਰੀ ਪਾ ਦੇ ਦੁੱਧ ਦੀ, ਉਹਦੇ ਰੋਟੀ ਪਾ ਕੇ। ਦੁੱਧ ਉਬਲਣਾ ਡੁੱਲਣਾ ਚੰਗਾ ਨਹੀਂ ਹੁੰਦਾ, ਅਕਸ਼ੁਭ ਹੁੰਦਾ, ਅਸ਼ੁਭ।
ਚੰਗਾ ਨਹੀਂ। ਅਸ਼ੂ
ਹੂੰ ਦੁੱਧ ਡੁੱਲ ਗਿਆ ਯਾਰ ਤੁਹਾਡਾ। ਕੱਟ।
ਕੀ ਆ ਦੱਸ, ਆਪਣਾ ਧਿਆਨ ਹੀ ਉੱਧਰ ਸੀ ਮਨਵੀਰ ਵੱਲ।
ਮੈਂ ਬਾਹਰ ਚਲ ਗਿਆ, ਤੂੰ ਵੀ ਚਲ ਗਿਆ ਨਾ, ਤੂੰ ਤਾਂ ਅੰਦਰ ਰੁਕ ਜਾ ਮਿੰਟ ਕੁ ਲਈ। ਤੁਸੀਂ ਵੀ ਨਿਕਲ ਗਏ, ਮੈਂ ਵੀ ਨਿਕਲ ਗਿਆ। ਲੋ ਜੀ, ਆਪਾਂ ਇਹ ਚ ਪਾਵਾਂਗੇ ਹੁਣ ਫੇਨੀਆਂ।
ਕੋਈ ਗੱਲ ਨਹੀਂ, ਜਿਹੜਾ ਡੁੱਲ ਗਿਆ ਡੁੱਲ ਗਿਆ, ਨਹੀਂ ਕਿਸਮਤ ਚ ਹੋਊਗਾ ਤੁਹਾਡੇ।
ਕਿਉਂਕਿ ਦੁੱਧ ਕਿੰਨਾ ਹੀ ਡੁੱਲ ਗਿਆ ਨਾ,
ਫੇਰ ਕੀ ਹੋਇਆ? ਕੀ ਹੋ ਗਿਆ ਡੁੱਲ ਗਿਆ ਤਾਂ?
ਡੁੱਲ ਗਿਆ ਸਾਰੇ। ਵੇਖੋ, ਇੰਨਾ ਤਾਂ ਆਪਾਂ ਪੀ ਲੈਣਾ ਸੀ।
ਕਿੰਨੀ ਕੰਜੂਸ ਹੈ।
ਮੇਰਾ ਮੂਡ ਖਰਾਬ ਹੋ ਜਾਂਦਾ ਜੇ
ਫੇਰ ਕੀ ਹੋਇਆ ਡੁੱਲ ਗਿਆ ਤਾਂ ਕੋਈ ਵੱਡੀ ਗੱਲ ਹੋ ਗਈ?
ਲੈ, ਪੈਸੇ ਲੱਗਦੇ ਚੀਜ਼ ਤੇ।
ਜਿਹੜੀ ਚ ਡੁੱਲ ਗਈ ਤਾਂ ਉਹਨੂੰ ਹੁਣ ਕੀ ਕਰੀਏ? ਡੁੱਲ ਗਿਆ ਤਾਂ ਡੁੱਲ ਗਿਆ, ਬਾਕੀ ਸਾਂਭ ਲਓ ਤੁਸੀਂ। ਉਹ ਉਹਦੇ ਵਿੱਚ ਵੀ ਆਹ ਦੇ ਆਹ ਦੇ
ਕੋਈ ਨਾ, ਬਾਹਰ ਪਾ ਦਿੰਦੇ ਹਾਂ।
ਧਿਆਨ ਨਾਲ ਕਰਿਓ, ਉਹ ਭਰਿਆ ਪਿਆ ਹੋਇਆ ਉਹ ਪਰ ਸਾਰਾ ਪਾਓ ਵਿੱਚ।
ਓਏ ਲੱਸੀ ਆ ਭਰਾਵਾ, ਇਹਨੂੰ ਫਰਿੱਜ 'ਚ ਰੱਖ ਦੇ।
ਹੈ ਨਾਨੂ, ਸਫਾਈ ਕਿਹਨ ਕਰਨੀ ਆ? ਹੈ
ਮੈਂ ਸਫਾਈ ਸਾਰੀ ਕਰਦੀ ਪਈ ਹਾਂ।
ਚੱਲ ਫਿਰ ਕਰ।
ਹੁਣ ਬਾਹਰ ਪਾ ਦਈਏ ਡੌਗ ਡੌਗ ਨੂੰ
ਹੂੰ
ਡੌਗ ਨੂੰ ਪਾ ਦਈਏ ਬਾਹਰ।
ਹੋਰ ਨਹੀਂ, ਪੀ ਲਓ।
ਮੈਂ ਪੀ ਵੀ ਲੈਣਾ, ਇੱਥੇ ਕਿਹੜਾ ਕੋਈ ਗੰਦ ਸਫਾਈ ਆ ਸਾਰੀ।
ਹੂੰ ਦੇਖੀ ਅੱਧੀ ਕਰਨਾ ਨਾ ਉਹਨੂੰ।
ਹੂੰ ਥੋੜਾ ਤੇਜ਼ ਤਾਂ ਕਰ ਲੋ।
ਦੋਸਤੋ ਫੇਰ ਏਦਾਂ ਕਰ ਲਿਓ। ਗੈਸ ਹੁੰਦਾ ਹੀ ਨਹੀਂ ਪਿਆ ਤੇਜ਼, ਮੈਂ ਕਿੱਥੋਂ ਕਰ ਲਵਾਂ ਉਹਨੂੰ ਤੇਜ਼?
ਹੈ
ਹੁਣ ਹੋਇਆ ਉਹ ਹੋ ਉਹ ਨਾਲ ਹੀ ਉਹ ਰੰਗ ਬਦਲ ਗਿਆ ਉਹਦਾ।
ਬਿੱਕੂ, ਤੁਹਾਡੇ ਇਰਾਦੇ ਹੀ ਨਹੀਂ ਸੀ ਤੇਜ਼ ਫੁੱਲ ਕਰਨ ਦੇ ਉਹਨੂੰ। ਬਿੱਕੂ ਨੇ ਰਾਤ ਸਬਜ਼ੀ ਬਣਾਈ, ਉਹ ਵਾਹ ਜੀ ਵਾਹ, ਬੜੀ ਸਵਾਦ ਸੀ।
ਸਵਾਦ ਸੀ ਨਾ ਭਿੰਡੀਆਂ ਦੀ ਹੈ।
ਸਵੇਰੇ ਵੀ ਖਾਧੀ ਮੈਂ, ਪਰ ਖਾ ਦੋ ਰੋਟੀਆਂ ਹੋਈਆਂ।
ਏਦਾਂ ਹੀ ਆ।
ਸੈਮ ਸੈਮ ਬਿੱਕੂ, ਤੁਸੀਂ ਨੁਕਸਾਨ ਹੀ ਕਰ ਦਿੰਦੇ ਹਰ ਵਾਰੀ।
ਕਰ ਕਰ ਉਹ ਤਾਲੇ ਦੇ ਸਾਰੇ ਪੈਸੇ ਲੈ
ਬਸ ਕਰਾਂ, ਬਸ ਕਰਾਂ,
ਹੂੰ ਬਸ ਕਰੋ।
ਕੱਚੀਆਂ ਤਾਂ ਹੋਣਗੀਆਂ
ਨਾ, ਇਹਦੇ ਨਾਲ ਹੀ ਪੱਕ ਜਾਂਦੀਆਂ।
ਪੱਕਾ?
ਯੈਸ।
ਮੇਰਾ ਫਾਇਦਾ ਕਿਧਰ ਨਹੀਂ ਆ। ਕੱਚੀਆਂ ਆ, ਜਮਾਂ ਹੀ ਕੱਚੀਆਂ।
ਹਾਂ, ਤੁਸੀਂ ਲੇਟ ਪਾਈਆਂ ਨਾ ਫਿਰ।
ਆਹੋ। ਹੂੰ ਨਹੀਂ, ਹਜੇ ਨਹੀਂ ਬਣੀਆਂ ਹੈਗੀਆਂ, ਦਸ ਮਿੰਟ ਲੱਗਣੇ ਆ। ਕਰੋ ਸਫਾਈ
ਮੈਨੂੰ ਫੇਰ ਕਰਨੀ ਪੈਣੀ ਸਫਾਈ, ਪਹਿਲਾਂ ਹੀ ਸਫਾਈ ਕਰਕੇ। ਸ਼ੁਕਰ ਆ ਤੁਸੀਂ ਆ ਬਲਬ ਲਾਤਾ, ਨਹੀਂ ਤਾਂ ਬਲਬ ਦਾ ਪਤਾ ਕਿੰਨਾ ਔਖਾ ਸੀਗਾ ਮੈਨੂੰ।
ਦੋਸਤੋ, ਸਫਾਈ ਦੇਖੋ ਘਰ 'ਚ ਪੂਰੀ ਕਰਤੀ ਅੱਜ
ਇਹ ਰਲ ਮਿਲ
ਰਲ ਮਿਲ ਕੇ। ਨਵਾਂ ਘਰ ਲਵਾਂਗੇ, ਉੱਥੇ ਵੀ ਏਦਾਂ ਹੀ ਰੱਖਣੀ ਸਫਾਈ, ਬਣਾਵਾਂਗੇ ਜਦੋਂ।
ਦੁੱਧ ਡੁੱਲ ਗਿਆ ਵੇ।
ਕੱਚੀਆਂ ਆ ਬਹੁਤ ਜ਼ਿਆਦਾ।
ਤੇਜ਼ ਨਹੀਂ ਨਾ ਕੀਤਾ ਤੁਸੀਂ ਸਿਲੰਡਰ।
ਲੈ ਬਣਾ ਲੀਆਂ ਆਪਾਂ ਦੋਸਤੋ, ਸੇਵੀਆਂ ਬਣਾ ਲੀਆਂ, ਆਜੋ ਖਾਈਏ।
ਈ ਬਣ ਗਿਆ, ਸੇਮੀਆਂ ਬਣ ਗਿਆ। ਆਜੀ।
ਆ ਮਸ਼ਹੂਰੀ ਹੈ।
ਹਾਂਜੀ, ਮੈਂ ਜਿੱਦਾਂ ਜਿੱਦਾਂ ਬੋਲਦੀ ਸੀਗੀ ਨਾ, ਅੱਜ ਮੇਰੀ ਇਹ ਗੱਲ ਦਾ ਜਵਾਬ ਦਿੰਦਾ ਸੀ ਪੂਰੀ।
ਹੈਂ?
ਹਾਂ, ਮੈਂ ਜਿੱਦਾਂ ਜਿੱਦਾਂ ਬੋਲਦੀ ਸੀ, ਇਹ ਵੀ ਉਦਾਂ ਉਦਾਂ ਹੀ ਬੋਲਦਾ ਸੀਗਾ।
ਕੀ ਕਹਿੰਦਾ ਈ? ਨਹੀਂ, ਮੈਂ ਤਾਂ ਦਿਖਦਾ ਨਹੀਂ ਪਿਆ ਪੂਰਾ।
ਆ ਵੀ ਪੂਰਾ ਦੇ। ਇੱਕ ਮਿੰਟ, ਦਿਖਾਉਣੀ ਤੁਹਾਨੂੰ।
ਹਾਂ, ਧਿਆਨ ਰੱਖੋ।
ਆਹ ਦੇਖੋ ਜੀ, ਇੱਕ ਮਿੰਟ, ਆਹ ਦੇਖੋ ਜੀ। ਖੜੇ ਹੋਵੋ, ਖੜੇ ਹੋ ਜਾਓ।
ਨਹੀਂ, ਮੈਂ ਨਾ ਨਾ ਕਰੋ ਯਾਰ।
ਨਹੀਂ ਹੋਵੋ ਤਾਂ ਸਹੀ ਬਿੱਕੂ, ਹੋਵੋ ਮਾੜਾ ਜਿਹਾ ਵੇ ਦੇ ਲਓ ਪਲੀਜ਼।
ਓਏ,
ਉਹ ਉਧਰ ਦੇਖੋ ਵੇ।
ਕੁਛ ਨਹੀਂ ਹੁੰਦਾ। ਆ ਦੇਖੋ ਜੀ। ਆਏ ਮੈਂ ਪੂਰਾ ਨਹੀਂ ਦਿਖਦਾ ਪਿਆ। ਇਹ ਕਿਵੇਂ ਦੀ ਗੱਲ ਹੋਈ?
ਤੇ ਕੱਚੀਆਂ ਹੀ ਲੱਗਦੀਆਂ ਯਾਰ, ਇਹ ਕਿੱਦਾਂ ਰਹਿ ਗਈਆਂ ਨਾ? ਉਹ ਦੁੱਧ ਵੀ ਸੁੱਕ ਗਿਆ ਸਾਰਾ।
ਦਿਖਾਓ ਤਾਂ, ਮੈਂ ਖਾ ਕੇ ਦੇਖਦੀ ਹਾਂ, ਮੈਨੂੰ ਪਤਾ ਲੱਗਦਾ ਹੁੰਦਾ।
ਇਹਨੂੰ ਪਹਿਲਾਂ ਮਾੜਾ ਜਿਹਾ ਭੁੰਨਣੇ ਪੈਂਦੀਆਂ, ਉਹ ਲਾਲ ਜਿਹਾ ਕਰਕੇ, ਲਾਲ ਜਿਹਾ ਕਰਦੇ
ਹੂੰ ਹੂੰ ਇਹ ਬਹੁਤ ਜ਼ਿਆਦਾ ਹੈ।
ਇਹ ਕੀ ਕਰਾਂ ਹੁਣ?
ਦੁੱਧ ਪਾ,
ਦੁੱਧ ਪਾ ਕੇ ਫੇਰ ਦਵਾ ਲਓ,
ਦੁੱਧ ਪਾ ਕੇ ਇਹਨੂੰ ਮਾੜਾ ਜਿਹਾ ਵਾ।
ਦੁੱਧ ਪਾ ਕੇ ਦੁਬਾਰਾ ਉਬਾਲਾ ਦਵਾ ਲਓ। ਮਿੱਠਾ ਵੀ ਤੁਸੀਂ ਬਹੁਤ ਜ਼ਿਆਦਾ ਪਾਇਆ।
ਦੁੱਧ ਹੀ ਪਾਈ ਜਾਣਾ ਹੁਣ, ਵਾਧੂ ਆਇਆ।
ਹੂੰ।
ਆਹ ਦੇਖੋ, ਮੂਹਰੇ ਆ ਕੇ ਬੈਠ।
ਇਹ ਕੀ
ਇਹ ਕਿਉਂ?
ਬਿੱਕੂ, ਤੁਸੀਂ ਆ ਖਾ ਲਓ ਤੇ ਫਿਰ ਮੈਂ ਸਫਾਈ ਕਰ ਲਵਾਂ ਜਲਦੀ ਜਲਦੀ।
ਹੂੰ
ਤੁਸੀਂ ਉੱਧਰ ਬੈਠ ਕੇ ਖਾ ਲਓ ਕਿਉਂਕਿ
ਹੂੰ ਐਡ ਕਰ ਦੋ।
ਚਲਾ।
ਹੈ।